ਗੁਰਦਾਸਪੁਰ ਦੇ ਪਿੰਡ ਰਾਜੂ ਬੇਲਾ, ਕਿਸ਼ਨਪੁਰ ਅਤੇ ਪਸਵਾਲ ਵਿੱਚ ਪੰਜਾਬ ਸਰਕਾਰ ਦੀ ਜਿਸ ਦਾ ਖੇਤ ਉਸ ਦੀ ਰੇਤ ਮੁਹਿੰਮ ਨੂੰ ਲੈ ਕੇ ਦੋ ਕਿਸਾਨ ਜਥੇਬੰਦੀਆਂ ਆਹਮੋ ਸਾਹਮਣੇ ਹੋ ਗਈਆਂ। ਬਿਆਸ ਦਰਿਆ ਨੇੜੇ ਕਿਸਾਨਾਂ ਵੱਲੋਂ ਆਪਣੇ ਖੇਤਾਂ ਵਿੱਚੋਂ ਰੇਤ ਕਢਵਾਉਣ ਦਾ ਕੰਮ ਚੱਲ ਰਿਹਾ ਸੀ ਤਾਂ ਇੱਕ ਕਿਸਾਨ ਜਥੇਬੰਦੀ ਨੇ ਇਸ ਨੂੰ ਨਾਜਾਇਜ਼ ਮਾਈਨਿੰਗ ਕਹਿ ਕੇ ਕੰਮ ਰੋਕ ਦਿੱਤਾ। ਦੂਜੇ ਪਾਸੇ ਕਿਸਾਨ ਬਲਵਿੰਦਰ ਸਿੰਘ ਨੇ ਦੱਸਿਆ ਕਿ ਹੜ੍ਹਾਂ ਕਾਰਨ ਤਬਾਹ ਹੋਈ ਜ਼ਮੀਨ ਨੂੰ ਦੁਬਾਰਾ ਖੇਤੀਯੋਗ ਬਣਾਉਣ ਲਈ ਉਹ ਸਰਕਾਰ ਦੀ ਮੁਹਿੰਮ ਤਹਿਤ ਆਪਣੀ ਮਰਜ਼ੀ ਨਾਲ ਕ੍ਰੈਸ਼ਰ ਮਾਲਕਾਂ ਤੋਂ ਰੇਤ ਬਜਰੀ ਕਢਵਾ ਰਹੇ ਹਨ। ਕ੍ਰੈਸ਼ਰ ਮਾਲਕ ਬਲਜੀਤ ਸਿੰਘ ਨੇ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਕਿਸਾਨਾਂ ਦੀ ਮਨਜ਼ੂਰੀ ਅਤੇ ਮਾਈਨਿੰਗ ਵਿਭਾਗ ਤੋਂ ਲੋੜੀਂਦੀਆਂ ਫੀਸਾਂ ਤੇ ਮਨਜ਼ੂਰੀਆਂ ਲੈ ਕੇ ਹੀ ਕੰਮ ਸ਼ੁਰੂ ਕੀਤਾ ਹੈ, ਪਰ ਕੁਝ ਕਿਸਾਨ ਜਥੇਬੰਦੀਆਂ ਰਾਜਨੀਤਿਕ ਸ਼ਹਿ ਤੇ ਮਾਹੌਲ ਖਰਾਬ ਕਰ ਰਹੀਆਂ ਨੇ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕੰਮ ਚਾਲੂ ਰੱਖਣ ਦੀ ਅਪੀਲ ਕੀਤੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੂਚਨਾ ਨਾਜਾਇਜ਼ ਮਾਈਨਿੰਗ ਦੀ ਮਿਲੀ ਸੀ, ਪਰ ਜਾਂਚ ਵਿੱਚ ਅਜਿਹਾ ਕੁਝ ਨਹੀਂ ਪਾਇਆ ਗਿਆ। ਪੁਲਿਸ ਨੇ ਕਿਹਾ ਕਿ ਉਹ ਮੌਜੂਦ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰ ਰਹੇ ਨੇ ਅਤੇ ਬਿਆਨ ਦਰਜ ਕਰਨ ਮਗਰੋਂ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਮੇਰੀ ਜ਼ਮੀਨ ਦੇ ਵਿੱਚ ਤੁਸੀਂ ਵੇਖਿਆ ਅੱਠ ਅੱਠ ਫੁੱਟ ਪੈ ਜਾ ਰੇਤਾ ਬੱਜਰ ਜੋ ਵੀ ਹੈ। ਤੇ ਮੈਂ ਇਹਨਾਂ ਨਾਲ ਇਹਨਾਂ ਨਾਲ ਗੱਲ ਕੀਤੀ ਵੀ ਮੇਰਾ ਚੁੱਕ ਲਓ, ਅਸੀਂ ਤੇ ਚੁੱਕ ਨਹੀਂ ਸਕਦੇ ਜੀ, ਇੰਨੇ ਵੱਡੇ ਸਾਡੇ ਕੋਲ ਸੰਦ ਨਹੀਂ, ਨਾ ਮਸ਼ੀਨਾਂ, ਨਾ ਏਡੇ ਏਡੇ ਵੱਡੇ ਟਰੱਕ ਨੇ ਸਾਡੇ ਕੋਲ। ਇਹਨਾਂ ਨਾਲ ਗੱਲ ਕੀਤੀ, ਇਹ ਚੁੱਕ ਕੇ ਤੁਹਾਡੀ ਪੈਲੀ ਵਿਹਲੀ ਕਰਨ ਡਏ ਆ। ਸਰਕਾਰ ਨੇ ਹਦਾਇਤ ਦਿੱਤੀ, ਉਹਦੇ ਮੁਤਾਬਕ ਹੀ ਚੁੱਕਣ ਡਏ, ਚੁਕਾਉਣ ਡਏ ਆ ਜੀ। ਇਹ ਗੱਲ ਤੇ ਆਪਾਂ ਰੋਕਦੇ ਪਏ ਆਪਣੇ ਪਿੰਡੋਂ ਕੱਲ੍ਹ ਆਏ ਆਏ ਹਨ ਜਥੇਬੰਦੀ ਵਾਲੇ ਬੰਦੇ ਜੀ, ਉਹਨਾਂ ਰੋਕਿਆ।
ਰੋਕਦਾ ਕੌਣ ਪਿਆ?
ਜ਼ਮੀਨ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਰੇਤਾ, ਬਜਰੀ, ਮਿੱਟੀ, ਪੱਥਰ ਚੜ ਗਿਆ ਜੀ। ਤੇ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਕਿ ਤੁਸੀਂ ਜਿਸਕਾ ਖੇਤ ਉਸਕੀ ਰੇਤ ਦੇ ਤਹਿਤ ਜਿਹੜਾ ਜ਼ਿਮੀਂਦਾਰ ਦੀਆਂ ਫਸਲਾਂ ਦੇ ਖਰਾਬ ਹੋਈਆਂ ਨੇ, ਉੱਥੇ ਜੋ ਕੁਝ ਵੀ ਪਿਆ ਤੁਸੀਂ ਚੱਕ ਸਕਦੇ ਹੋ। ਨਾਲ ਹੀ ਉਹਨਾਂ ਨੇ ਨੋਟੀਫਿਕੇਸ਼ਨ ਇੱਕ ਕ੍ਰੈਸ਼ਰਾਂ ਵਾਲਿਆਂ ਵਾਸਤੇ ਕਰਤਾ ਵੀ ਜੇ ਕੋਈ ਕ੍ਰੈਸ਼ਰ ਵਾਲਾ ਉੱਥੋਂ ਮਾਲ ਮਲਬਾ ਚੱਕਦਾ ਤੇ ਉਹ ਸਾਨੂੰ ਅਸੈਸਮੈਂਟ ਕਰਾ ਕੇ ਪੈਸੇ ਜਮ੍ਹਾਂ ਕਰਾਊਗਾ, ਜਿੰਨਾ ਵੀ ਮਲਬਾ ਚੱਕੇਗਾ।
ਮੈਂ ਥਾਣੇ ਪਤਾ ਲੱਗਾ ਸੀ ਵੀ ਕਿਸਾਨ ਇੱਥੇ ਇਕੱਠੇ ਹੋਏ ਨੇ ਦਰਿਆ ਦੇ ਕੰਢੇ ਤੇ, ਇਹਨਾਂ ਦੀ ਸਿਕਿਉਰਿਟੀ ਵਾਸਤੇ ਮੈਂ ਇੱਥੇ ਆਇਆ ਵਾਂ। ਬਾਕੀ ਇਹਨਾਂ ਨਾਲ ਗੱਲਬਾਤ ਪੁੱਛ ਕੇ ਕਰਦੇ ਕੀ ਗੱਲਬਾਤ।
ਕੀ ਇਨਫੋਰਮੇਸ਼ਨ ਮਿਲੀ ਸੀ ਵੀ ਕਿਉਂ ਇਕੱਠੇ ਹੋਏ ਨੇ, ਪਤਾ ਲੱਗਾ ਕੁਛ?
ਪਤਾ ਲੱਗਿਆ ਜੀ ਇੱਥੇ ਕੋਈ ਅਹ, ਗੱਡੀਆਂ ਦੇ ਮਿੱਟੀ ਮਾਈਨਿੰਗ ਦਾ ਕੰਮ ਚੱਲਦਾ ਪਿਆ ਵਾ। ਕੰਮ ਤਾਂ ਵੈਸੇ ਫਿਲਹਾਲ ਬੰਦ ਹੈ।